ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਤੇ ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੀਆਂ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਗਿੱਲੀ ਮੱਕੀ ਦੀ। ਗਿੱਲੀ ਮੱਕੀ ਦਾ ਅੱਜ ਦਾ ਰੇਟ ਰਿਹਾ ਬਾਈ ਬਾਰਾਂ ਸੌ ਰੁਪਏ ਤੋਂ ਲੈ ਕੇ ਸੋਲਾਂ ਸੌ ਪਝੱਤਰ ਰੁਪਈਆਂ ਤੱਕ। ਉਸ ਤੋਂ ਬਾਅਦ ਆਉਂਦੀ ਜੀ ਸੁੱਕੀ ਮੱਕੀ। ਸੁੱਕੀ ਮੱਕੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਜੀ, ਉਹ ਦੋ ਹਜ਼ਾਰ ਰੁਪਏ ਤੋਂ ਲੈ ਕੇ ਬਾਈ ਸੌ ਰੁਪਏ ਤੱਕ। ਮੱਕੀ ਦਾ ਬਾਜ਼ਾਰ ਬਾਈ ਹਾਲ ਦੀ ਘੜੀ ਥੋੜ੍ਹਾ ਜਿਹਾ ਸੁਸਤ ਚੱਲ ਰਿਹਾ। ਇੱਕ ਤਾਂ ਦੋ ਚਾਰ ਬਾਰਿਸ਼ਾਂ ਹੋ ਗਈਆਂ, ਉਹਦੇ ਕਰਕੇ ਸੀਜ਼ਨ ਥੋੜ੍ਹਾ ਜਿਹਾ ਠਰਮੇ ਦੇ ਵਿੱਚ ਹੈ ਅਤੇ ਦੂਜਾ ਕੁਆਲਿਟੀ ਵੀ ਥੋੜ੍ਹੀ ਜਿਹੀ ਬਈ ਡਾਊਨ ਆ ਰਹੀ ਹੈ, ਇਹਦੇ ਕਰਕੇ ਰੇਟ ਥੋੜ੍ਹੇ ਜਿਹੇ ਘੱਟ ਚੱਲ ਰਹੇ ਨੇ, ਚਾਹੇ ਬਿਹਾਰ 'ਚ ਹੋਵੇ, ਚਾਹੇ ਪੰਜਾਬ 'ਚ ਹੋਵੇ ਅਤੇ ਚਾਹੇ ਹਰਿਆਣਾ 'ਚ ਹੋਵੇ। ਇਹ ਤਿੰਨਾਂ ਮਾਰਕੀਟ ਦੇ ਵਿੱਚ ਆਹੀ ਰੇਟ ਸਟੇਬਲ ਹੋਏ ਪਏ ਆ। ਦਸ ਵੀਹ ਰੁਪਈਆਂ ਦਾ ਫਰਕ ਜ਼ਰੂਰ ਹੋ ਸਕਦਾ, ਪਰ ਜ਼ਿਆਦਾ ਨਹੀਂ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਸਰੋਂ ਦੀ ਅਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੈਪੁਰ ਮੰਡੀ ਦੀ, ਜਿੱਥੇ ਜੀ ਅੱਜ ਅਠਾਹਠ ਸੌ ਤੇ ਪੱਚੀ ਰੁਪਈਏ ਲੱਗਿਆ ਜੀ ਅਤੇ ਜਿੱਥੇ ਅੱਜ ਅਠਾਹਠ ਸੌ ਕਲੀਅਰ ਕੱਟ ਪਾਰ ਕਰ ਚੁੱਕਿਆ, ਜੋ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ। ਉਸ ਤੋਂ ਬਾਅਦ ਜੇ ਹੁਣ ਆਪਾਂ ਗੱਲ ਕਰੀਏ ਅੱਗੇ ਕਲਕੱਤਾ ਦੀ, ਇੱਥੇ ਲੱਗਿਆ ਸੱਤ ਹਜ਼ਾਰ ਪੰਜਾਹ ਰੁਪਈਏ। ਹੁਣ ਜੇ ਓਵਰਆਲ ਗੱਲ ਕਰੀਏ ਆਪਾਂ ਅੱਜ ਦੇ ਖਰੀਦ ਰੇਟ ਦੀ, ਜਿਹੜਾ ਵਪਾਰੀ ਦਾ ਅੱਜ ਦਾ ਖਰੀਦ ਰੇਟ ਰਿਹਾ ਜੀ, ਉਹ ਪੰਜਾਬ ਦੇ ਵਿੱਚ ਪੈਂਹਠ ਸੌ ਰੁਪਈਏ ਰਿਹਾ ਜੀ ਅਤੇ ਓਵਰਆਲ ਰੇਟ ਰਿਹਾ ਛਿਆਹਠ ਸੌ ਤੇ ਪੰਜਾਹ ਰੁਪਈਏ। ਰਾਜਸਥਾਨ ਦੇ ਵਿੱਚ ਅੱਜ ਸਤਾਹਠ ਸੌ ਤੇ ਪਝੱਤਰ ਰੁਪਈਏ ਪਰਚੇਜ਼ ਰੇਟ ਸੀ। ਹੁਣ ਜੇ ਮੰਡੀਵਾਰ ਗੱਲ ਕਰੀਏ, ਅਲਵਰ ਮੰਡੀ ਪੈਂਹਠ ਸੌ, ਬਰਵਾਲਾ ਮੰਡੀ ਸਾਢੇ ਤਰੇਹਠ ਸੌ, ਹਿਸਾਰ ਮੰਡੀ ਚੌਂਹਠ ਸੌ, ਗੋਇਲ ਕੋਟਾ ਸਾਢੇ ਸਤਾਹਠ ਸੌ, ਅੰਮ੍ਰਿਤਸਰ ਮੰਡੀ ਬਾਹਠ ਸੌ ਅੱਸੀ ਰੁਪਈਏ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਰੇਟਾਂ ਦੇ ਵਿੱਚ ਅੱਜ ਵੀਹ ਤੋਂ ਪੱਚੀ ਰੁਪਈਆਂ ਦੀ ਤੇਜ਼ੀ ਵੇਖਣ ਨੂੰ ਮਿਲੀ ਹੈ ਕਈ ਮੰਡੀਆਂ ਦੇ ਵਿੱਚ। ਜਿਵੇਂ ਹੁਣ ਦਿੱਲੀ ਦਾ ਓਪਨ ਰੇਟ ਸੀਗਾ ਸਤਾਈ ਸੌ ਤੀਹ ਰੁਪਈਏ, ਪਰ ਦੁਪਹਿਰ ਜਾਂਦੇ ਜਾਂਦੇ ਇਹ ਰੇਟ ਸਤਾਈ ਸੌ ਪੰਤਾਲੀ ਛਿਆਲੀ ਰੁਪਈਆਂ ਤੱਕ ਅੱਜ ਕਣਕ ਦਾ ਰੇਟ ਰਿਹਾ ਜੀ। ਉਸ ਤੋਂ ਬਾਅਦ ਡਾਬਰਾ ਮੰਡੀ ਪੱਚੀ ਸੌ ਪੰਜਾਹ ਰੁਪਈਏ, ਸਿਆਣਾ ਮੰਡੀ ਪੱਚੀ ਸੌ ਪੱਚੀ ਰੁਪਈਏ, ਔਰੰਗਾਬਾਦ ਮੰਡੀ ਸਾਢੇ ਛੱਬੀ ਸੌ ਰੁਪਈਏ, ਖੈਰ ਮੰਡੀ ਪੱਚੀ ਸੌ ਪੰਦਰਾਂ ਰੁਪਈਏ, ਖੰਨਾ ਮੰਡੀ ਪੱਚੀ ਸੌ ਸੱਤਰ ਰੁਪਈਏ, ਸ਼੍ਰੀ ਗੰਗਾਨਗਰ ਮੰਡੀ ਛੱਬੀ ਸੌ ਪੱਚੀ ਰੁਪਈਏ, ਜਲਗਾਂਵ ਮੰਡੀ ਸਾਢੇ ਸਤਾਈ ਸੌ, ਪਟਨਾ ਮੰਡੀ ਛੱਬੀ ਸੌ ਤੀਹ ਰੁਪਈਏ, ਅਲਵਰ ਮੰਡੀ ਸਾਢੇ ਪੱਚੀ ਸੌ, ਉਸ ਤੋਂ ਬਾਅਦ ਜੋਧਪੁਰ ਮੰਡੀ ਛੱਬੀ ਸੌ ਤੇ ਦਸ ਰੁਪਈਏ ਰਿਹਾ ਜੀ। ਇਹ ਤਾਂ ਸੀਗੇ ਜੀ ਬਾਈ ਅੱਜ ਦੀ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੇ, ਚੈਨਲ ਨੂੰ ਸ਼ੇਅਰ ਕਰ।